ਸਤਿਕਾਰਯੋਗ ਸਰਦਾਰ ਹਰੀ ਸਿੰਘ ਜੀ ਖਾਈ, ਜਿਨ੍ਹਾਂ ਨੂੰ ਕਾਂਗਰਸ ਹਾਈ ਕਮਾਂਡ ਨੇ ਬਹੁਤ ਹੀ ਵੱਡਾ ਮਾਣ ਬਖਸ਼ਿਆ ਹੈ, ਤਾਂ ਇਹਨਾਂ ਨੂੰ ਕਾਂਗਰਸ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨੇ ਮੋਗੇ ਜ਼ਿਲ੍ਹੇ ਦਾ ਕਾਂਗਰਸ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਹੈ। ਤਾਂ ਇਹਨਾਂ ਦੀ ਜ਼ਿਲ੍ਹਾ ਪ੍ਰਧਾਨ ਬਣਨ ਦੀ ਖੁਸ਼ੀ ਦੇ ਵਿੱਚ ਸਤਪਾਲ ਕਾਲੜਾ ਜੀ ਔਰ ਮਾਰਕੀਟ ਦੇ ਵੱਲੋਂ ਇਹਨਾਂ ਦੇ ਸਨਮਾਨ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਹੈ। ਤਾਂ ਅਸੀਂ ਇੱਥੇ ਸਰਦਾਰ ਹਰੀ ਸਿੰਘ ਖਾਈ ਜੀ ਦਾ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ ਆਖਦੇ ਹਾਂ ਔਰ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਬਣਨ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਸਮੁੱਚੀ ਕਾਂਗਰਸ ਲੀਡਰਸ਼ਿਪ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਮੰਡੀ ਨੂੰ ਇੰਨਾ ਮਾਣ ਬਖਸ਼ਿਆ ਹੈ। ਸਾਡੀ ਮੰਡੀ ਦੇ ਵਸਨੀਕ ਸਰਦਾਰ ਹਰੀ ਸਿੰਘ ਖਾਈ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਹੈ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਅਸੀਂ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਹਾਂ ਔਰ ਦੇਖਦੇ ਆ ਰਹੇ ਹਾਂ ਕਿ ਕਦੇ ਪ੍ਰਧਾਨ ਜ਼ਿਲ੍ਹੇ ਦਾ ਧਰਮਕੋਟ ਤੋਂ ਲਾ ਦਿੱਤਾ ਜਾਂਦਾ, ਕਦੇ ਮੋਗੇ ਤੋਂ, ਕਦੇ ਕਿਸੇ ਹੋਰ ਹਲਕੇ ਦੇ ਵਿੱਚੋਂ ਜਾਂ ਬਾਘੇ ਪੁਰਾਣੇ ਦੇ ਵਿੱਚੋਂ, ਪਰ ਨਿਹਾਲ ਸਿੰਘ ਵਾਲੇ ਨੂੰ ਕਦੇ ਵੀ ਇੰਨਾ ਮਾਣ ਪਾਰਟੀ ਨੇ ਨਹੀਂ ਬਖਸ਼ਿਆ ਸੀ ਜਿੰਨਾ ਇਸ ਵਾਰ ਬਖਸ਼ਿਆ ਹੈ। ਤਾਂ ਮੈਂ ਹਰੀ ਸਿੰਘ ਖਾਈ ਜੀ ਨੂੰ ਪ੍ਰਧਾਨ ਬਣਨ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦਾ।
ਦੇਖੋ ਕਿ ਜੇਬੀਐਸ ਦੀ ਗੱਲ ਇਹ ਹੈ, ਅੱਜ ਚਾਰੇ ਪਾਸੇ ਖੁਸ਼ੀ ਦੀ ਲਹਿਰ ਹੈ।
ਜੀ।
ਜਿਹੜਾ ਅੱਜ ਇਹ ਫੰਕਸ਼ਨ ਸਤਪਾਲ ਕਾਲੜਾ ਜੀ ਨੇ, ਜਸਪਾਲ ਜੀ ਨੇ, ਮੋਹਿਤ ਜੀ ਨੇ, ਸੇਵਕ ਜੀ ਨੇ, ਮੋਹਨ ਲਾਲ ਜੀ ਨੇ, ਗੁਰਪ੍ਰੀਤ ਨੇ ਇਹ ਕੀਤਾ, ਇਹ ਸਾਰੇ ਮੇਰੇ ਪੁਰਾਣੇ ਸਾਥੀ ਹੈ। ਜਦੋਂ ਮੈਂ ਯੂਥ ਕਾਂਗਰਸ ਦੀ ਪੋਲਿਟਿਕਸ ਸ਼ੁਰੂ ਕੀਤੀ ਸੀ, ਉਦੋਂ ਤੋਂ ਮੇਰੇ ਸਹਿਯੋਗੀ ਹੈ।
ਜੀ।
ਉਦੋਂ ਵੀ ਮੈਂ ਜਿੱਥੇ ਕਿਤੇ ਮੈਨੂੰ ਲੋੜ ਪਈ, ਦਿੱਲੀ ਕੋਈ ਪਾਰਟੀ ਲਈ ਜਾਣ ਦੀ ਲੋੜ ਪਈ, ਕੋਈ ਰੈਲੀ ਮੁਜ਼ਾਹਰੇ ਤੇ ਜਾਣਾ ਪਿਆ, ਤੇ ਸਤਪਾਲ ਹੁਣੀ, ਜਸਪਾਲ ਹੁਣੀ, ਸੇਵਕ ਹੁਣੀ, ਸਾਰੇ ਮੇਰੇ ਨਾਲ ਜਾਂਦੇ ਰਹੇ ਆ।
ਜੀ।
ਇਹ ਉਦੋਂ ਤੋਂ ਮੈਨੂੰ ਪਿਆਰ ਕਰਨ ਵਾਲੇ ਮੇਰੇ ਸਾਥੀ ਹੈ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਪਹਿਲਾਂ ਤਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਅੱਜ ਇੱਥੇ ਬੁਲਾ ਕੇ ਜਿਹੜਾ ਮੇਰਾ ਸਨਮਾਨਿਤ ਕੀਤਾ ਔਰ ਮੈਨੂੰ ਇਸ ਗੱਲ ਨਾਲ ਬੜਾ ਹੌਸਲਾ ਔਰ ਬਲ ਮਿਲਦਾ।
ਜੀ।
ਜਦੋਂ ਮੇਰੇ ਪੁਰਾਣੇ ਸਾਥੀ ਮੈਨੂੰ ਬੁਲਾ ਕੇ ਮੇਰਾ ਇੱਜ਼ਤ ਮਾਣ ਕਰਦੇ ਆ, ਤਾਂ ਮੇਰਾ ਜਿਹੜਾ ਜਜ਼ਬਾਤ ਆ ਕੰਮ ਕਰਨ ਲਈ ਹੋਰ ਅੱਗੇ ਵਧਣਗੇ।
ਜੀ।
ਸੋ ਇਸ ਕਰਕੇ ਮੈਂ ਤਕੜਾ ਹੋ ਕੇ ਪਾਰਟੀ ਲਈ ਇਹਨਾਂ ਦੇ ਹੌਸਲੇ ਨਾਲ ਕੰਮ ਕਰੂੰਗਾ।
ਠੀਕ।
ਦੇਖੋ, ਖੁਸ਼ੀ ਤਾਂ ਵਰਕਰਾਂ ਤੋਂ ਤੁਹਾਨੂੰ ਪਤਾ, ਤੁਸੀਂ ਰੋਜ਼ ਜਿਹੜੇ ਅਖਬਾਰ ਪੜ੍ਹਦੇ ਆ, ਦੇਖਦੇ ਆ ਵੀ ਵਰਕਰਾਂ ਨੂੰ ਚਾਰੇ ਪਾਸੋਂ ਕਿਸ ਤਰ੍ਹਾਂ ਦੀ ਖੁਸ਼ੀ ਆ, ਉਹ ਵਰਕਰ ਆਪੇ ਹੀ ਦੱਸ ਰਹੇ ਆ। ਅੱਜ ਵਰਕਰ ਮੈਨੂੰ ਥਾਂ ਥਾਂ ਸੱਦਾ ਬੁਲਾਵਾ ਦੇ ਰਹੇ, ਮੇਰੇ ਤੋਂ ਟਾਈਮ ਨਹੀਂ ਦਿੱਤਾ ਜਾ ਰਿਹਾ। 5 ਦਿਨ ਲਈ ਮੈਂ ਇੰਨਾ ਬਿਜੀ ਆ ਵੀ ਮੇਰੇ ਵਰਕਰ ਮੇਰੇ ਨਾਲ ਨਾਰਾਜ਼ ਹੋ ਰਹੇ ਆ ਵੀ ਤੂੰ ਸਾਨੂੰ ਟਾਈਮ ਕਿਉਂ ਨਹੀਂ ਦੇ ਰਿਹਾ। ਸੋ ਇੱਥੋਂ ਪਤਾ ਲੱਗਦਾ ਹੁੰਦਾ ਵਰਕਰ ਨਾਲ ਵਿੱਚ ਉਤਸ਼ਾਹ ਕਿੰਨਾ, ਪਾਰਟੀ ਪ੍ਰਤੀ ਪਿਆਰ ਕਿੰਨਾ, ਕਿੰਨੀ ਖੁਸ਼ੀ ਹੈ, ਕਿਉਂਕਿ ਪਾਰਟੀ ਨੇ ਸਹੀ ਡਿਸੀਜਨ ਲਿਆ ਤੇ ਵਰਕਰਾਂ 'ਚ ਪੂਰੀ ਖੁਸ਼ੀ ਹੈ ਇਸ ਗੱਲ ਦੀ।
ਦੇਖੋ ਜੀ, ਜਿਸ ਦਿਨ ਤੋਂ ਸਰਦਾਰ ਹਰੀ ਸਿੰਘ ਜੀ ਖਾਈ ਨੂੰ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਲਾਇਆ ਹੈ, ਤਾਂ ਦਿਲ ਦੇ ਆਪਣੇ ਅੰਦਰੋਂ ਆਵਾਜ਼ ਆਈ ਕਿ ਬਹੁਤ ਜ਼ਿਆਦਾ ਇਹ ਚੰਗਾ ਕੰਮ ਹੋਇਆ ਹੈ, ਪਾਰਟੀ ਨੇ ਸਾਡੀ ਬਹੁਤ ਦੇਰ ਬਾਅਦ ਸੁਣੀ ਹੈ। ਤਾਂ ਦਿਲ ਦੇ ਵਿੱਚ ਇੰਨੀ ਜ਼ਿਆਦਾ ਖੁਸ਼ੀ ਹੈ ਕਿ ਅਸੀਂ ਕਿਸੇ ਤਰ੍ਹਾਂ ਵੀ ਬਿਆਨ ਨਹੀਂ ਕਰ ਸਕਦੇ, ਕਿਉਂਕਿ ਜ਼ਿਲ੍ਹਾ ਪ੍ਰਧਾਨ ਤਾਂ ਅੱਗੇ ਕਈ ਵਾਰ ਬਣੇ ਆ, ਦਰਸ਼ਨ ਸਿੰਘ ਬਰਾੜ ਬਣੇ ਆ, ਸੁਖਜੀਤ ਸਿੰਘ ਕਾਕਾ ਰੋਗੜ ਬਣੇ ਆ, ਹੋਰ ਮੋਗੇ ਤੋਂ ਬਣੇ ਆ ਐਮਐਲਏ ਸਾਹਿਬਾਨ, ਪਰ ਨਿਹਾਲ ਸਿੰਘ ਵਾਲੇ ਨੂੰ ਜ਼ਿਲ੍ਹਾ ਪ੍ਰਧਾਨ ਦੀ ਨੁਮਾਇੰਦਗੀ ਬਹੁਤ ਲੰਮੇ ਅਰਸੇ ਦੇ ਬਾਅਦ ਮਿਲੀ ਹੈ। ਅਸੀਂ ਇਸ ਨੂੰ ਦੇਖਦੇ ਹਾਂ ਕਿ ਜੋ ਹਰੀ ਸਿੰਘ ਖਾਈ ਜੀ ਹੈ, ਬਹੁਤ ਹੀ ਸੱਚੇ ਸੁੱਚੇ ਤੇ ਇਮਾਨਦਾਰ ਸ਼ਖਸੀਅਤ ਦੇ ਮਾਲਕ ਨੇ, ਠੀਕ ਹੈ। ਤਾਂ ਅਜਿਹੇ ਲੀਡਰ ਸਾਹਿਬਾਨਾਂ ਨੂੰ ਹੀ ਅੱਗੇ ਲਿਆਉਣ ਦੀ ਪਾਰਟੀ ਨੂੰ ਲੋੜ ਹੈ। ਅਜਿਹੇ ਲੀਡਰਾਂ ਦੇ ਨਾਲ ਜੋ ਕਿ ਗਰਾਊਂਡ ਜ਼ੀਰੋ ਤੋਂ ਵਰਕਰ ਹੈ, ਪਾਰਟੀ ਦੇ ਵਰਕਰ ਹੈ, ਆਮ ਪਬਲਿਕ ਹੈ, ਉਹ ਬਹੁਤ ਜੁੜੀ ਹੋਈ ਹੈ। ਤਾਂ ਇਹ ਪਾਰਟੀ ਦੀ ਜੋ ਵਰਕਰ ਰੀੜ੍ਹ ਦੀ ਹੱਡੀ ਹੁੰਦੇ ਆ। 2027 ਦੇ ਵਿੱਚ ਜਿਸ ਤਰ੍ਹਾਂ ਵਿਧਾਨ ਸਭਾ ਦੇ ਇਲੈਕਸ਼ਨ ਹੋਣ ਵਾਲੇ ਹੈ, ਹਰੀ ਸਿੰਘ ਖਾਈ ਜੀ ਨੂੰ ਜ਼ਿਲ੍ਹਾ ਪ੍ਰਧਾਨ ਬਣਾਉਣ ਦੇ ਨਾਲ ਮੋਗੇ ਜ਼ਿਲ੍ਹੇ ਦੇ ਵਿੱਚ ਕਾਂਗਰਸ ਪਾਰਟੀ ਦੀ ਪਕੜ ਹੈ ਜੋ ਇੰਨੀ ਕੁ ਜ਼ਿਆਦਾ ਮਜ਼ਬੂਤ ਹੋਈ ਹੈ ਕਿ ਮੈਂ ਅੱਜ ਹੀ ਦਾਅਵੇ ਨਾਲ ਕਹਿ ਸਕਦਾ ਕਿ ਮੋਗੇ ਜ਼ਿਲ੍ਹੇ ਦੀਆਂ ਚਾਰੇ ਦੀਆਂ ਚਾਰੇ ਸੀਟਾਂ ਅਸੀਂ ਕਾਂਗਰਸ ਪਾਰਟੀ ਨੂੰ ਜਿੱਤ ਕੇ ਝੋਲੀ ਜ਼ਰੂਰ ਪਾਵਾਂਗੇ। ਸਾਨੂੰ ਹਰੀ ਸਿੰਘ ਖਾਈ ਜੀ ਤੇ ਬਹੁਤ ਜ਼ਿਆਦਾ ਮਾਣ ਹੈ ਕਿ ਇਹ ਜ਼ਿਲ੍ਹਾ ਪ੍ਰਧਾਨ ਬਣੇ ਨੇ ਔਰ ਸਾਨੂੰ ਇਹਨਾਂ ਤੋਂ ਉਮੀਦ ਵੀ ਹੈ ਕਿ ਜਦੋਂ 27 ਦੇ ਵਿੱਚ ਕਾਂਗਰਸ ਪਾਰਟੀ ਸੱਤਾ ਦੇ ਵਿੱਚ ਆਈ ਤਾਂ ਕਾਂਗਰਸ ਪਾਰਟੀ ਨੇ ਜਿਵੇਂ ਇਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਕੁਰਸੀ ਨਵਾਜੀ ਹੈ, ਤਾਂ ਉਸੇ ਤਰ੍ਹਾਂ ਕੋਈ ਵੱਡਾ ਅਹੁਦਾ ਇਹਨਾਂ ਨੂੰ ਦੇ ਕੇ ਨਵਾਜੇਗੀ। ਔਰ ਇਹ ਸਾਡੇ ਹਲਕੇ ਨਿਹਾਲ ਸਿੰਘ ਵਾਲਾ, ਜੋ ਕਿ ਪਿਛੜਿਆ ਹੋਇਆ ਹਲਕੇ ਦੇ ਨਾਂ ਨਾਲ ਜਾਣਿਆ ਜਾਂਦਾ ਹੈ, ਤਾਂ ਇੱਥੇ ਵਿਕਾਸ ਦੀ ਹਨੇਰੀ ਇਹ ਲਿਆ ਕੇ ਦੇਣਗੇ ਔਰ ਮੰਡੀ ਦੇ ਜਿੰਨੇ ਵੀ ਅਧੂਰੇ ਕੰਮ ਰਹਿੰਦੇ ਆ, ਉਹ ਸਾਰੇ ਇਹ ਕਰਕੇ ਦੇਣਗੇ ਸਾਡੇ।
ਸਰ ਜੀ, ਸਾਡੇ ਲਈ ਇਹ ਬਹੁਤ ਹੀ ਜ਼ਿਆਦਾ ਖੁਸ਼ੀ ਦੀ ਗੱਲ ਹੈ। ਇਹ ਥੋੜ੍ਹਾ ਜਿਹਾ ਲੇਟ ਫੈਸਲਾ ਲਿਆ ਪਾਰਟੀ ਨੇ, ਇਹ ਫੈਸਲਾ ਪਹਿਲਾਂ ਲੈ ਲੈਣਾ ਚਾਹੀਦਾ ਸੀ। ਬਾਕੀ ਜਿੱਥੋਂ ਤੱਕ ਹਰੀ ਸਿੰਘ ਖਾਈ ਜੀ ਦਾ ਸਵਾਲ ਹੈ, ਤਾਂ ਇਹ ਥੱਲੜੇ ਵਰਕਰਾਂ ਨਾਲ ਜੁੜੇ ਹੋਏ ਬੰਦੇ ਹੈ। ਕੋਈ ਵੀ ਕਿਸੇ ਦੇ ਮਰਗ ਹੋ ਜੇ, ਕਿਸੇ ਦੇ ਭੋਗ ਹੈ, ਕੋਈ ਵਿਆਹ ਸ਼ਾਦੀ ਹੈ, ਇਹ ਆਪਦੇ ਜ਼ਰੂਰੀ ਕੰਮ ਛੱਡ ਕੇ ਵੀ ਅਗਲੇ ਦੇ ਪਹੁੰਚਦੇ ਹੈ। ਤਾਂ ਮੈਂ ਦਾਅਵੇ ਨਾਲ ਕਹਿ ਸਕਦਾ ਵੀ ਕਾਂਗਰਸ ਪਾਰਟੀ ਨੂੰ ਬਹੁਤ ਵੱਡਾ ਮੋਗੇ ਜ਼ਿਲ੍ਹੇ ਦੇ ਵਿੱਚ ਫਾਇਦਾ ਹੋਊਗਾ ਸਰਦਾਰ ਜੀ ਨੂੰ ਪ੍ਰਧਾਨ ਬਣਾਉਣ ਤੇ। ਔਰ ਸਾਨੂੰ ਪੂਰੀ ਉਮੀਦ ਹੈ ਵੀ ਇਹ ਆਪਦਾ ਕੰਮ ਇੰਨੀ ਇਮਾਨਦਾਰੀ ਨਾਲ ਤੇ ਇੰਨੀ ਮਿਹਨਤ ਨਾਲ ਕਰਨਗੇ ਕਿ ਇਹਦੇ ਨਤੀਜੇ ਆਪਾਂ ਸਾਰੇ ਦੇਖਾਂਗੇ। ਔਰ ਜੇ ਪ੍ਰਮਾਤਮਾ ਨੇ ਚਾਹਿਆ 2027 ਚ ਕਾਂਗਰਸ ਦੀ ਸਰਕਾਰ ਬਣੇ, ਤਾਂ ਖਾਈ ਸਾਹਿਬ ਨੂੰ ਕੋਈ ਪ੍ਰਮਾਤਮਾ ਵੱਡਾ ਅਹੁਦਾ ਬਖਸ਼ਣ, ਤਾਂ ਸਾਡੇ ਨਿਹਾਲ ਸਿੰਘ ਵਾਲੇ ਦੀ ਜੋ ਕਾਇਆ ਕਲਪ ਹੋਵੇ ਔਰ ਵਿਕਾਸ ਦੀ ਹਨੇਰੀ ਇੱਥੇ ਚੱਲੇ, ਇਹ ਸਾਡੀ ਉਮੀਦ ਹੈ। ਔਰ ਅਸੀਂ ਹਾਈ ਕਮਾਂਡ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਸੀਨੀਅਰ ਲੀਡਰ ਨੂੰ ਇੰਨਾ ਮਾਣ ਬਖਸ਼ਿਆ, ਔਰ ਉਮੀਦ ਕਰਦੇ ਹਾਂ ਕਿ ਅੱਗੇ ਤੋਂ ਵੀ ਇਹ ਮਾਣ ਮਿਲਦਾ ਰਹੂ।
ਅਸੀਂ ਜੀ ਬਹੁਤ ਧੰਨਵਾਦ ਕਰਦੇ ਹਾਂ ਪਾਰਟੀ ਦਾ, ਜਿਨ੍ਹਾਂ ਨੇ ਨਾ ਮਤਲਬ ਪਾਰਟੀ ਨੇ ਕਾਂਗਰਸ ਪਾਰਟੀ ਦਾ ਪ੍ਰਧਾਨ ਬਣਾਇਆ ਹਰੀ ਸਿੰਘ ਖਾਈ ਜੀ ਨੂੰ। ਸਾਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੈ। ਇਸ ਕਰਕੇ ਅਸੀਂ ਮਾਰਕੀਟ ਦੇ ਵਿੱਚ ਸਰਦਾਰ ਹਰੀ ਸਿੰਘ ਖਾਈ ਜੀ ਨੂੰ ਬੁਲਾ ਕੇ ਉਹਨਾਂ ਦਾ ਸਨਮਾਨਿਤ ਕੀਤਾ ਹੈ। ਮੈਂ ਧੰਨਵਾਦ ਕਰਦਾ ਸਾਰੀ ਮਾਰਕੀਟ ਵੱਲੋਂ।
ਇਹ ਜੋ ਸਾਡੇ ਸਰਦਾਰ ਹਰੀ ਸਿੰਘ ਖਾਈ ਜੀ ਨੂੰ ਪ੍ਰਧਾਨ ਬਣਾਇਆ ਹੈਗਾ ਕਾਂਗਰਸ ਪਾਰਟੀ ਨੇ, ਉਚੇਚੇ ਤੌਰ ਤੇ ਅੱਜ ਪਹੁੰਚੇ ਆ, ਜਿਨ੍ਹਾਂ ਦਾ ਅਸੀਂ ਅੱਜ ਮਾਨ ਸਨਮਾਨ ਕੀਤਾ ਹੈਗਾ ਪਾਰਟੀ 'ਚ। ਤੇ ਜੋ ਇਹ ਹੈਗੀ ਹਾਈ ਕਮਾਂਡ ਨੇ ਇਹਨਾਂ ਨੂੰ ਪ੍ਰਧਾਨ ਲਾਇਆ ਹੈਗਾ। ਸਾਡੇ ਲਈ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਜੋ ਪ੍ਰਧਾਨਗੀ ਸਾਡੇ ਅੱਜ ਘਰ ਪਹੁੰਚੀ ਹੈ ਤੇ ਸਾਨੂੰ ਇਸ ਲਈ ਇਹਨਾਂ ਦਾ ਧੰਨਵਾਦ ਕਰਨ ਲਈ ਅਸੀਂ ਮਾਨ ਸਨਮਾਨ ਲਈ ਇਹਨੂੰ ਅੱਜ ਮਾਰਕੀਟ ਵੱਲੋਂ ਜਿਹੜਾ ਹੈਗਾ ਅੱਜ ਇਹ ਪ੍ਰੋਗਰਾਮ ਰੱਖਿਆ ਸੀਗਾ ਤੇ ਉਲੀਕਿਆ ਗਿਆ ਸੀ, ਜਿਹਦੇ 'ਚ ਹਰੀ ਸਿੰਘ ਖਾਈ ਜੀ ਅੱਜ ਪਹੁੰਚੇ ਆ ਤੇ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ।